ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਬੋਲਦੀ ਹਾਂ ਗੰਗਾਨਗਰ ਜ਼ਿਲ੍ਹੇ ਤੋਂ। ਸਾਡੇ ਬਹੁਤ ਦਰਦ ਸੀ ਗੋਡਿਆਂ ਨੂੰ, ਤੁਰਿਆ ਫਿਰਿਆ ਨਹੀਂ ਸੀ ਜਾਂਦਾ, ਕਿਸੇ ਆਂਢ ਗੁਆਂਢ ਭੈਣ ਭਰਾ ਦੇ ਨੂੰ ਵੀ ਨਹੀਂ ਸੀ ਮਿਲਿਆ ਜਾਂਦਾ, ਜਾਇਆ ਆਇਆ ਨਹੀਂ ਸੀ ਜਾਂਦਾ, ਕਿਤੇ ਵਿਆਹ ਸ਼ਾਦੀ ਨਹੀਂ ਸੀ ਆਇਆ ਜਾਂਦਾ। ਅਤੇ ਫਿਰ ਮੇਰੇ ਪੋਤੇ ਨੇ ਵੇਖਿਆ ਫੋਨ 'ਤੇ ਐਡ, ਅਤੇ ਉਹ ਮੈਨੂੰ ਸ਼ਾਰਦਾ ਡਾਕਟਰ ਕੋਲ ਲੈ ਕੇ ਗਿਆ। ਉੱਥੋਂ ਦਵਾਈ ਚਾਲੂ ਕੀਤੀ ਗੋਡਿਆਂ ਦੀ। ਹੁਣ ਮੈਂ ਅਤੇ ਇੱਕ ਮਹੀਨਾ ਮੈਂ ਦਵਾਈ ਖਾਧੀ, ਮੈਨੂੰ ਬਹੁਤ ਉਸ ਦਵਾਈ ਨਾਲ ਫਾਇਦਾ ਹੋਇਆ, ਬਹੁਤ ਠੀਕ ਆ ਹੁਣ ਮੈਂ ਅੱਗੇ ਨਾਲੋਂ। ਸਾਰਾ ਕੰਮ ਧੰਦਾ ਵੀ ਕਰ ਲਈਦਾ ਅਤੇ ਨੇੜੇ ਨੇੜੇ, ਨਹੀਂ ਤਾਂ ਅਸੀਂ ਦਵਾਈਆਂ ਖਾ ਖਾ ਕੇ ਅਤੇ ਕੋਈ ਡਾਕਟਰ ਹੀ ਨਹੀਂ ਛੱਡਿਆ ਸੀ ਜ਼ਿਲ੍ਹੇ ਦੇ ਵਿੱਚ ਅਸੀਂ, ਅਤੇ ਹੁਣ ਉਸ ਦਵਾਈ ਨਾਲ ਬਹੁਤ ਫਾਇਦਾ ਸਾਨੂੰ ਅਤੇ ਠੀਕ ਆ ਅਸੀਂ। ਹੁਣ ਤੁਰ ਫਿਰ ਵੀ ਲੈ ਸਕਦੇ ਹਾਂ, ਖੇਤ ਬੰਨੇ ਵੀ ਜਾ ਸਕਦੇ ਹਾਂ ਅਸੀਂ, ਸਾਰਾ ਕੰਮ ਧੰਦਾ ਵੀ ਕਰ ਲਈਦਾ, ਪੋਤੇ ਪੋਤੀਆਂ ਵੀ ਖਿਡਾ ਲਈਦੇ ਆ ਸਾਰੇ। ਜਾਣੀ ਦਾ ਸ਼ਾਰਦਾ ਡਾਕਟਰ ਦੀ ਦਵਾਈ ਨਾਲ ਸਾਡੇ ਸਾਰਾ ਪ੍ਰੋਬਲਮ ਕੱਟੀ ਗਈ। ਅਸੀਂ ਤਾਂ ਜ ਜਦੋਂ ਦੀ ਸ਼ਾਰਦਾ ਡਾਕਟਰ ਦੀ ਦਵਾਈ ਖਾਧੀ ਆ, ਉਦੋਂ ਦੇ ਬਹੁਤ ਠੀਕ ਆ। ਅਸੀਂ ਤਾਂ ਧੰਨਵਾਦ ਕਰਦੇ ਹਾਂ ਸ਼ਾਰਦਾ ਡਾਕਟਰ ਦਾ।